ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ 'ਚ ਹੀ ਹਾਂ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਬਹੁਤ ਹੀ ਵਧੀਆ ਵੀਡੀਓ ਹੈ ਜੀ, ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਆ। ਜਿਵੇਂ ਕਿ ਜੀ ਹੁਣ ਆਪਣੇ ਜਿਹੜੇ ਬਿਜਲੀ ਵਾਲੇ ਬੋਰਡ ਨੇ ਉਹ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ, ਉਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਉਹ ਸਾਫ਼ ਕਰਨ ਵਾਸਤੇ ਤੁਹਾਨੂੰ ਵਧੀਆ ਤਰੀਕਾ ਦੱਸਾਂਗੇ। ਜੇ ਆਪਾਂ ਬਿਜਲੀ ਬੋਰਡ ਤੇ ਮਾਚਿਸ ਦੀ ਡੱਬੀ ਦੀ ਆਪਾਂ ਤੀਲੀ ਲਗਾਵਾਂਗੇ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਵੀ ਇਹ ਕੀ ਬਣ ਗਿਆ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਸੌਰੀ। ਚਲੋ ਸਟਾਰਟ ਕਰਦੇ ਆਪਾਂ।
ਲਓ ਜੀ, ਇਹ ਆਪਾਂ ਮਾਚਿਸ ਦੀ ਡੱਬੀ ਲੈ ਲਈ ਹੈ, ਇਹਦੇ ਵਿੱਚੋਂ ਕੱਢ ਲਈਆਂ ਨੇ ਆਪਾਂ ਤਿੱਲਾਂ। ਕਈ ਤਿੱਲਾਂ ਕੱਢ ਕੇ ਜੀ ਇਹ ਤਿੱਲਾਂ ਆਪਾਂ ਬਿਜਲੀ ਬੋਰਡ ਦੇ ਉੱਤੇ ਇਦਾਂ ਕਰਕੇ ਇਦਾਂ ਕਰਕੇ ਲਗਾਵਾਂਗੇ, ਇਦਾਂ ਕਰਕੇ ਜੀ। ਇਹ ਜਦੋਂ ਤਿੱਲਾਂ ਇਦਾਂ ਲਗਾਵਾਂਗੇ, ਜਿਹੜਾ ਆਪਣਾ ਬਿਜਲੀ ਬੋਰਡ ਹੈ ਇਹ ਸਾਰਾ ਕਲੀਨ ਕਲੀਨ ਹੋ ਜਾਊਗਾ।
ਮਾਚਿਸ ਦੀਆਂ ਤਿੱਲਾਂ ਨੇ ਇਹਨਾਂ ਜਿਹੜੀ ਆਹ ਮੂਹਰੇ ਮਸਾਲਾ ਲੱਗਿਆ ਹੁੰਦਾ ਜੀ, ਇਹ ਆਪਾਂ ਸਾਰੇ ਮਸਾਲੇ ਨੂੰ ਆਪਾਂ ਕੌਲੀ ਦੇ ਵਿੱਚ ਇਦਾਂ ਸਾਰਾ ਉਤਾਰ ਕੇ ਕੌਲੀ ਦੇ ਵਿੱਚ ਪਾ ਲੈਣੇ ਆ, ਠੀਕ ਹੈ, ਜਿਹੜੀਆਂ ਮਾਚਿਸ ਦੀਆਂ ਤਿੱਲਾਂ ਦੇ ਮਸਾਲਾ।
ਲਓ ਜੀ, ਇਹਦਾ ਆਪਾਂ ਮਸਾਲਾ ਲਾ ਲਿਆ ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਣਾ ਥੋੜਾ ਜੀ ਸਿਰਕਾ, ਥੋੜਾ ਜਿਹਾ ਪਾਵਾਂਗੇ ਜੀ ਆਪਾਂ ਸਿਰਕਾ। ਸਿਰਕਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਬਿਜਲੀ ਬੋਰਡ ਦਾ ਜਿਹੜਾ ਆਪਣਾ ਹੈ ਨਾ, ਉਹਦੀ ਪਹਿਲਾਂ ਤਾਂ ਆਪਾਂ ਨੇ ਜਿਹੜੀ ਮੇਨ ਸੁੱਚ ਆ ਉਹ ਕੱਟ ਕੇ ਫੇਰ ਆਪਾਂ ਨੇ ਬਿਜਲੀ ਬੋਰਡ ਉੱਤੇ ਇਹ ਰੂੰ ਦੀ ਸਹਾਇਤਾ ਨਾਲ ਸਾਰੇ ਉੱਤੇ ਲਗਾ ਕੇ ਦਸ ਮਿੰਟ ਰੱਖ ਕੇ ਫਿਰ ਤੁਹਾਨੂੰ ਬਿਜਲੀ ਬੋਰਡ ਦਿਖਾਉਂਦੇ ਆ ਕਿੱਦਾਂ ਦਾ ਸਾਫ਼
ਲਓ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਨਿਚੋੜ ਲੈਂਦੇ ਆ। ਰੂਈ ਮੇਰੇ ਲਵੇ ਹੈ ਨਹੀਂ ਸੀ ਤੇ ਇਸ ਲਈ ਮੈਂ ਥੋੜਾ ਜਿਹਾ ਕੱਪੜੇ ਦਾ ਟੋਟਾ ਲੈ ਕੇ ਇਹਦੇ ਵਿੱਚ ਡੁਬੋ ਲਿਆ ਤੇ ਇਹਨੂੰ ਆਪਾਂ ਹੁਣ ਬਿਜਲੀ ਬੋਰਡ ਤੇ ਲਗਾ ਕੇ ਸਾਫ਼ ਕਰਕੇ ਦਿਖਾਉਂਦੇ ਆ।
ਲਓ ਜੀ, ਸਾਰਾ ਇਹਦੇ ਉੱਤੇ ਆਪਾਂ ਸਿਰਕਾ ਸੇ ਮਾਚਿਸ ਤੇ ਤਿੱਲੀ ਦਾ ਮਸਾਲਾ ਸਾਰਾ ਇਹਦੇ ਉੱਤੇ ਆਪਾਂ ਲਗਾ ਦਿੱਤਾ, ਨਾਲੇ ਲਗਾ ਲਿਆ ਆਪਾਂ ਜਿਹੜਾ ਫਲਾਉਣ ਵਾਲਾ ਬਕਸਾ ਸੀ ਉਹਦੇ ਉੱਤੇ। ਤੇ ਇਹਨੂੰ ਦਸ ਮਿੰਟ ਰੱਖ ਕੇ ਫਿਰ ਇਹਨੂੰ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ
ਜੀ। ਦਸ ਮਿੰਟ ਹੋ ਗਏ ਸੀ, ਦਸ ਮਿੰਟ ਬਾਅਦ ਦੇਖੋ ਜੀ ਆਪਣਾ ਕਿੰਨਾ ਵਧੀਆ ਜਿਹੜਾ ਬੋਰਡ ਹੈ ਇਹ ਸਾਰਾ ਸਾਫ਼ ਹੋ ਗਿਆ, ਬਿਲਕੁਲ ਕਲੀਨ ਕਲੀਨ ਹੋ ਗਿਆ, ਵਾਈਟ ਵਾਈਟ ਨਿਕਲਿਆ ਆ। ਦੇਖੋ, ਇਹ ਤਰੀਕਾ ਤੁਸੀਂ ਜ਼ਰੂਰ ਅਪਣਾਇਓ, ਪਰ ਸਾਵਧਾਨੀ ਦੇ ਨਾਲ ਅਪਣਾਇਓ। ਲਓ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।